ਮੇਰਾ ਨਾਮ Ravi Parkash aashu ਹੈ ਜੀ। ਮੈਂ ਪ੍ਰਧਾਨ ਹਾਂ ਸੰਵਿਧਾਨ ਸੁਰੱਖਿਆ ਸੰਘਰਸ਼ ਸਮਿਤੀ ਦਾ। ਅੱਜ ਜਿਹੜਾ ਇੱਥੇ ਗੁਰਪਤਵੰਤ ਸਿੰਘ ਪੰਨੂ, ਜਿਹੜਾ ਦੇਸ਼ ਦ੍ਰੋਹੀ ਆਂਤਕਵਾਦੀ, ਉਹਦਾ ਪੁਤਲਾ ਸਾੜਿਆ ਗਿਆ ਵਾ। ਬੀਤੇ ਕੁਝ ਦਿਨ ਪਹਿਲਾਂ ਉਹਨੇ ਇੱਕ ਵੀਡੀਓ ਜਾਰੀ ਕੀਤੀ ਸੀ ਕਿ 29 ਅਪ੍ਰੈਲ ਵਾਲੇ ਦਿਨ ਜਿੱਥੇ ਜਿੱਥੇ ਬਾਬਾ ਸਾਹਿਬ ਦੇ ਬੁੱਤ ਲੱਗੇ ਨੇ, ਉਹ ਸਾਰੇ ਤੋੜ ਦਿੱਤੇ ਜਾਣ। ਸੋ ਅਸੀਂ ਉਸ ਦਾ ਸਖਤ ਵਿਰੋਧ ਕੀਤਾ ਤੇ ਕੱਲ ਅਸੀਂ ਆਪਣੀ ਸੰਸਥਾ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਦਫ਼ਤਰ ਵਿਖੇ ਜਾ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ, ਤਾਂ ਜੋ ਜਿਹੜੇ ਇੱਕ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਦਾ ਦੇਸ਼ ਵਿਰੋਧੀ ਤਾਕਤਾਂ ਨੇ ਵਿਦੇਸ਼ਾਂ 'ਚ ਬੈਠੇ, ਸੋ ਨਾ ਗੁੰਮਰਾਹ ਕਰ ਸਕੇ। ਇੱਕ ਵਧੀਆ ਸੁਨੇਹਾ, ਜਿਹੜੀ ਸਾਂਝੀ ਵਾਰਤਾ ਦਾ ਮੈਸੇਜ ਹੈ, ਉਹ ਜਥੇਦਾਰ ਸਾਹਿਬ ਵੱਲੋਂ ਲੱਗਣਾ ਚਾਹੀਦਾ ਵਾ। ਸੋ ਉਹਨਾਂ ਨੇ ਸਾਡਾ ਮੰਗ ਪੱਤਰ ਕਬੂਲਿਆ। ਸੋ ਅੱਜ 29 ਅਪ੍ਰੈਲ ਵਾਲੇ ਦਿਨ ਅਸੀਂ ਇੱਥੇ ਆ ਕੇ ਪੁਤਲਾ ਵੀ ਸਾੜਿਆ ਤੇ ਨਾਲੇ ਰੱਖਿਆ ਵੀ ਕਰ ਦਿੰਦੇ ਆ ਬੁੱਤ ਦੀ। ਸੋ ਸਾਨੂੰ ਆਪਣੇ ਪ੍ਰਸ਼ਾਸਨ ਤੇ ਵੀ ਬੜੀ ਉਮੀਦ ਆ ਕਿ ਐਸੇ ਜਿਹੜੀ ਵਿਰੋਧੀ ਤਾਕਤਾਂ ਵਾ, ਇਹਨੂੰ ਨੱਥ ਪਾਈ ਜਾਵੇ।
ਕੀ ਸਮਝਦੇ, ਕਿਉਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਹੁੰਦੀ ਹੈ ਜੀ? ਸੰਵਿਧਾਨ ਦੇ ਨਿਰਮਾਤਾ ਨੇ ਬਾਬਾ ਸਾਹਿਬ, ਉਹਨਾਂ ਦੀ ਫੋਟੋ ਨੂੰ ਨੁਕਸਾਨ ਪਹੁੰਚਾ ਕੇ ਕੀ ਫਾਇਦਾ ਇਹਨਾਂ ਨੂੰ?
ਦੇਖੋ ਜੀ, ਇਹ ਜਿਹੜੇ ਕੱਟੜਪੰਥੀ ਕੁਝ ਲੋਕ ਹੈ ਨਾ, ਇਹ ਹਰ ਧਰਮਾਂ 'ਚ ਹੁੰਦੇ ਨੇ, ਚਾਹੇ ਕੋਈ ਵੀ ਧਰਮ ਹੋਵੇ, ਹਰ ਧਰਮ 'ਚ ਕੱਟੜਪੰਥੀ ਲੋਕ ਨੇ। ਜਿਹੜਾ ਸਾਡਾ ਦੇਸ਼ ਹੈ, ਜਿਹੜਾ ਬਾਬਾ ਸਾਹਿਬ ਦਾ ਸੰਵਿਧਾਨ ਹੈ, ਉਹ ਇੱਕ ਸਾਨੂੰ ਸਾਂਝੀ ਵਾਰਤਾ ਦਾ ਮੈਸੇਜ ਦਿੰਦਾ ਹੈ, ਜਿਸ ਦੇ ਵਿੱਚ ਅਸੀਂ ਡੈਮੋਕ੍ਰੇਸੀ ਤਰੀਕੇ ਨਾਲ ਸਾਰੇ ਧਰਮਾਂ ਦੇ ਲੋਕ ਇਕੱਠੇ ਬੈਠ ਕੇ ਜੋ ਉਹਨਾਂ ਦਾ ਸੰਵਿਧਾਨ ਰਚਿਆ ਹੈ, ਸੋ ਅਸੀਂ ਇਕੱਠੇ ਬੈਠ ਕੇ ਖਾ ਪੀ ਸਕਦੇ ਹਾਂ, ਰਹਿ ਸਕਦੇ ਹਾਂ ਪਿਆਰ ਦੇ ਨਾਲ। ਸੋ ਇਹ ਬਾਹਰ ਜਿਹੜੀ ਦੇਸ਼ ਵਿਰੋਧੀ ਤਾਕਤਾਂ ਹੈ, ਇਹਦੇ ਮੂੰਹ ਨੂੰ ਕੁੱਤਾ ਲੱਗਾ ਵਾ। ਮੈਂ ਦੇਸ਼ ਦੀ ਮੋਦੀ ਸਰਕਾਰ ਅੱਗੇ ਵੀ ਅਪੀਲ ਕਰਨਾ ਵਾ, ਇਹਦੇ ਮੂੰਹ ਤੇ ਤਾਲਾ ਲਾਇਆ ਜਾਵੇ, ਇਹਨੂੰ ਸੰਗਲ ਪਾ ਕੇ ਲਿਆ ਕੇ ਤੇ ਜੇਲ੍ਹਾਂ 'ਚ ਬੰਦ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਐਸੀ ਜਿਹੜੀਆਂ ਘਟਨਾ ਨਾ ਹੋਣ, ਜਿਹੜੀ ਭਾਈਚਾਰਕ ਸਾਂਝ ਹੈ ਉਹ ਬਣੀ ਰਹੇ।
ਠੀਕ ਹੈ।